ਸਤਿ ਸ਼੍ਰੀ ਅਕਾਲ ਦੋਸਤੋ। ਵਿਵੇਕ ਓਬਰੌਇ ਸ਼ਾਹਰੁਖ ਖਾਨ ਤੇ ਟਿੱਪਣੀ ਕਰਕੇ ਇੱਕ ਵਾਰ ਫਿਰ ਲਾਈਮਲਾਈਟ ਦੇ ਵਿੱਚ ਆ ਗਏ ਨੇ। ਜੀ ਹਾਂ, ਅ, ਵਿਵੇਕ ਓਬਰੌਇ ਦੇ ਮੁਤਾਬਿਕ ਦੋ ਹਜ਼ਾਰ ਪੰਜਾਹ ਦੇ ਵਿੱਚ ਲੋਕ ਸ਼ਾਇਦ ਪੁੱਛਣਗੇ ਕਿ ਕੌਣ ਹੈ ਸ਼ਾਹਰੁਖ ਖਾਨ ਬਈ? ਹਾਲਾਂਕਿ ਇਸ ਬਿਆਨ ਨੂੰ ਲੈ ਕੇ ਉਹਨਾਂ ਦੀ ਕਾਫੀ ਆਲੋਚਨਾ ਹੋ ਰਹੀ ਹੈ, ਪਰ ਤੁਸੀਂ ਇਸ ਰਿਪੋਰਟ ਦੇ ਆਖਿਰ ਤੱਕ ਬਣੇ ਰਹਿਣਾ ਹੈ, ਕਿਉਂਕਿ ਗੱਲ ਜਿਹੜੀ ਹੈ ਉਹ ਵਿਚਾਰਨਯੋਗ ਜ਼ਰੂਰ ਹੈ ਕਿ ਆਖਿਰ ਵਾਕਿਆ ਹੀ ਇਦਾਂ ਹੋ ਸਕਦਾ ਹੈ ਜਾਂ ਫਿਰ ਨਹੀਂ, ਔਰ ਆਖਿਰ ਵਿਵੇਕ ਓਬਰੌਇ ਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਤੇ ਆਈ ਕਿਵੇਂ? ਤੁਸੀਂ ਕੀ ਸੋਚਦੇ ਹੋ ਕਿ ਵਿਵੇਕ ਓਬਰਾਏ ਦੇ ਵੱਲੋਂ ਕਹੀ ਗਈ ਇਹ ਗੱਲ ਵਾਕਈ ਹੀ ਸੱਚ ਹੋ ਸਕਦੀ ਹੈ? ਦੋਸਤੋ, ਇਸ ਖਬਰ ਤੋਂ ਬਾਅਦ ਮਨ ਦੇ ਵਿੱਚ ਮੇਰੇ ਜਿਹੜੇ ਉਹ ਕਈ ਸਵਾਲ ਖੜੇ ਹੋ ਗਏ, ਜਿਸ ਦਾ ਉੱਤਰ ਸ਼ਾਇਦ ਤੁਸੀਂ ਮੈਨੂੰ ਦੇ ਪਾਓ। ਕਿ ਉਹ ਮਨੋਰੰਜਨ ਉਦਯੋਗ ਦੀ ਬਦਲਦੀ ਹੋਈ ਦਰਸ਼ਕ ਪਸੰਦ ਨੂੰ ਸਮਝਾਉਣਾ ਚਾਹੁੰਦੇ ਸਨ? ਕੀ ਇਹ ਬਿਆਨ ਇੱਕ ਵੱਡੇ ਨਜ਼ਰੀਏ ਦੇ ਨਾਲ ਦਿੱਤਾ ਗਿਆ ਹੈ ਕਿ ਹਰੇਕ ਜਨਰੇਸ਼ਨ ਦਾ ਆਪਣਾ ਸੁਪਰਸਟਾਰ ਹੁੰਦਾ ਹੈ? ਕੀ ਉਹਨਾਂ ਦਾ ਇਹ ਕਹਿਣਾ ਫਿਲਮ ਇੰਡਸਟਰੀ ਦੇ ਵਿੱਚ ਹੋ ਰਹੀਆਂ ਸਵੀਪਿੰਗ ਚੇਂਜਸ, ਜਿੱਦਾਂ ਕਿ O T T ਆ ਗਿਆ, ਨਵਾਂ ਟੈਲੈਂਟ ਆ ਗਿਆ, ਗਲੋਬਲਾਈਜੇਸ਼ਨ ਦਾ ਨਤੀਜਾ ਹੈ, ਜਾਂ ਫਿਰ ਵਿਵੇਕ ਓਬਰਾਏ ਨੇ ਇਹ ਕਿਹਾ ਕਿਉਂਕਿ ਉਹਨਾਂ ਨੇ ਫਿਲਮ ਉਦਯੋਗ ਦੇ ਵਿੱਚ ਪਾਵਰ ਡਾਇਨਾਮਿਕਸ ਨੂੰ ਬਹੁਤ ਨੇੜੇ ਤੋਂ ਦੇਖਿਆ ਹੈ? ਦੋਸਤੋ, ਓਬਰਾਏ ਦਾ ਬਿਆਨ ਮਸ਼ਹੂਰੀ ਦੇ ਫਲੈਸ਼ ਨੇਚਰ, ਯਾਨੀ ਕਿ ਚਮਕਦਾਰ ਪਰ ਅਸਥਾਈ ਨੂੰ ਹਾਈਲਾਈਟ ਕਰਦਾ ਹੈ। ਇਹ ਲੋਕਾਂ ਨੂੰ ਯਾਦ ਦਿਲਵਾਉਂਦਾ ਹੈ ਅ, ਕਿ ਸਿਤਾਰਿਆਂ ਦਾ ਸਥਾਨ ਇਤਿਹਾਸ ਦੇ ਵਿੱਚ ਵੱਖਰਾ ਜ਼ਰੂਰ ਹੋ ਸਕਦਾ ਹੈ, ਪਰ ਹਰ ਜਨਰੇਸ਼ਨ ਆਪਣੀ ਯਾਦ ਰੱਖਦੀ ਹੈ ਅਤੇ ਉਸੇ ਯਾਦ ਨੂੰ ਮਹੱਤਤਾ ਦਿੰਦੀ ਹੈ, ਅਤੇ ਅਗਲੀ ਜਿਹੜੀ ਜਨਰੇਸ਼ਨ ਹੈ ਸਭ ਕੁਝ ਯਾਦ ਨਹੀਂ ਰੱਖ ਸਕਦੀ ਹੈ। ਹਾਂ, ਅਗਲੀ ਜਨਰੇਸ਼ਨ, ਉਹ ਬਾਸ਼ਿੰਦੇ ਅਗਲੀ ਜਨਰੇਸ਼ਨ ਦੇ ਜੋ ਇਤਿਹਾਸ ਦੇ ਵਿੱਚ ਦਿਲਚਸਪੀ ਰੱਖਦੇ ਨੇ, ਉਹ ਜ਼ਰੂਰ ਸ਼ਾਹਰੁਖ ਖਾਨ ਨੂੰ ਯਾਦ ਰੱਖਣਗੇ। ਇਹੀ ਸੱਚਾਈ ਹੈ, ਇੱਕ ਕੌੜਾ ਸੱਚ ਹੈ ਜਿਸ ਨੂੰ ਨਿਗਲਣਾ ਉਸ ਇਨਸਾਨ ਦੇ ਲਈ ਬਹੁਤ ਅ, ਮੁਸ਼ਕਿਲ ਹੋ ਜਾਂਦਾ ਹੈ ਜਿਸ ਨੇ ਪਿਛਲੇ ਕਈ ਦਹਾਕਿਆਂ ਤੋਂ ਹਮੇਸ਼ਾ ਚਮਕਦਾਰ ਬਣੇ ਰਹਿਣ ਦੇ ਲਈ ਪੂਰੇ ਸ਼ੌਂਕ ਦੇ ਨਾਲ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੋਵੇ। ਤੁਸੀਂ ਖੁਦ ਸੋਚੋ ਕਿ ਇੱਕ ਪਿਤਾ ਆਪਣੇ ਬੱਚਿਆਂ ਦੇ ਲਈ ਹੀਰੋ ਹੋ ਸਕਦਾ ਹੈ। ਉਸ ਦਾ ਬੱਚਾ ਉਸ ਨੂੰ ਜ਼ਰੂਰ ਯਾਦ ਰੱਖੇਗਾ, ਪਰ ਦਾਦੇ ਤੋਂ ਪੜਦਾਦੇ ਤੱਕ ਪਹੁੰਚਦਿਆਂ ਇਹ ਯਾਦ ਜਿਹੜੀ ਹੈ ਉਹ ਫਿੱਕੀ ਹੋ ਜਾਂਦੀ ਹੈ। ਜੀ ਹਾਂ ਦੋਸਤੋ, ਇਹੀ ਸੱਚਾਈ ਹੈ। ਜੈਨ ਜ਼ੀ ਦੀ ਅੱਧੀ ਤੋਂ ਵੱਧ ਜਨਰੇਸ਼ਨ ਨੂੰ ਆਪਣੇ ਪੜਦਾਦੇ ਦਾ ਨਾਮ ਤੱਕ ਯਾਦ ਨਹੀਂ ਹੋਏਗਾ। ਇਸੇ ਗੱਲ ਤੋਂ ਅਗਲਾ ਸਵਾਲ ਨਿਕਲਦਾ ਹੈ ਕਿ ਬਈ ਜੇ ਸਾਨੂੰ ਕਿਸੇ ਨੇ ਯਾਦ ਰੱਖਣਾ ਹੀ ਨਹੀਂ ਹੈ ਤਾਂ ਫਿਰ ਅਸੀਂ ਮਿਹਨਤ ਕਿਉਂ ਕਰੀਏ? ਸਭ ਕੁਝ ਵੇਚ ਵਟ ਕੇ ਖਾ ਲੈਂਦੇ ਹਾਂ। ਇਹ ਬਿਆਨ ਸਾਨੂੰ ਇਹ ਸੋਚਣ ਤੇ ਮਜਬੂਰ ਕਰ ਦਿੰਦਾ ਹੈ ਕਿ ਕੀ ਯਾਦ ਰਹਿਣਾ ਬਹੁਤ ਜ਼ਰੂਰੀ ਹੈ ਜਾਂ ਕਿ ਆਤਮ ਮੁਲਾਂਕਣ ਅਤੇ ਅੰਦਰੂਨੀ ਸੰਤੋਸ਼ ਮਹੱਤਵਪੂਰਨ ਹੈ? ਇਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਅ, ਦੱਸ ਸਕਦੇ ਹੋ। ਇੱਕ ਬੰਨੇ ਕੁਝ ਲੋਕ ਇਹ ਸੋਚ ਸਕਦੇ ਨੇ ਕਿ ਓਬਰਾਏ ਦਾ ਬਿਆਨ ਸਿਰਫ ਆਪਣੀ ਬਦਨਾਮੀ ਦੇ ਸਮੇਂ ਦੇ ਦੌਰਾਨ ਧਿਆਨ ਖਿੱਚਣ ਦੇ ਲਈ ਦਿੱਤਾ ਗਿਆ ਹੈ ਜਾਂ ਆਪਣੀ ਇੰਟਰਵਿਊ ਦੇ ਵਿੱਚ ਸੰਭਾਵਿਤ ਪ੍ਰਮੋਸ਼ਨ ਦੇ ਲਈ ਅਹੰਕਾਰਪੂਰਨ ਤਰੀਕੇ ਦੇ ਨਾਲ ਵਰਤਿਆ ਗਿਆ ਹੈ। ਤਾਂ ਦੂਜੇ ਬੰਨੇ ਸ਼ਾਹਰੁਖ ਖਾਨ ਦੇ ਜਿਹੜੇ ਚਾਹਵਾਨ ਨੇ, ਉਹ ਇਸ ਬਿਆਨ ਤੋਂ ਨਾਰਾਜ਼ ਹੋ ਸਕਦੇ ਨੇ। ਇਹੋ ਜਿਹਾ ਕਹਿਣਾ ਕਿ ਦੋ ਹਜ਼ਾਰ ਪੰਜਾਹ ਦੇ ਵਿੱਚ ਕੋਈ ਨਹੀਂ ਸ਼ਾਹਰੁਖ ਖਾਨ ਨੂੰ ਜਾਣੇਗਾ, ਠੀਕ ਹੈ, ਕਿ ਇਹ ਕਹੇਗਾ ਕਿ ਸ਼ਾਹਰੁਖ ਖਾਨ ਕੌਣ ਹੈ, ਤੇ ਉਹਨਾਂ ਦੇ ਪ੍ਰਤੀ ਜਿਹੜਾ ਉਹਨਾਂ ਦੀ ਦਇਆ ਦੀ ਭਾਵਨਾ ਹੈ, ਉਹਨਾਂ ਨੂੰ ਠੇਸ ਪਹੁੰਚਣੀ ਲਾਜ਼ਮੀ ਹੈ, ਠੇਸ ਪਹੁੰਚ ਸਕਦੀ ਹੈ, ਖਾਸ ਕਰਕੇ ਉਹਨਾਂ ਦੇ ਲਈ ਜੋ ਉਸ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਮੰਨਦੇ ਨੇ, ਜਿਹੜੇ ਵੱਡੇ ਫੈਨ ਨੇ। ਇਹ ਮੰਨਣਾ ਕਿ ਲੋਕ ਇੱਕ ਵੱਡੇ ਸਿਤਾਰੇ ਨੂੰ ਪੂਰੀ ਤਰ੍ਹਾਂ ਦੇ ਨਾਲ ਭੁੱਲ ਜਾਣਗੇ ਕੁਝ ਹੱਦ ਤੱਕ ਅਵਾਸਤਵਿਕ ਹੋ ਸਕਦਾ ਹੈ, ਕਿਉਂਕਿ ਦੋਸਤੋ, ਕਈ ਵਾਰ ਜਿਹੜਾ ਹੈ ਚਰਿੱਤਰ ਅਤੇ ਕਲਾਕਾਰਾਂ ਦੀ ਵਿਰਾਸਤ ਇਤਿਹਾਸਕ ਰਿਕਾਰਡ ਜਾਂ ਫਿਲਮਾਂ ਜਾਂ ਸੰਗ੍ਰਹਿਤ ਯਾਦਾਂ ਦੇ ਰਾਹੀਂ ਜਿਹੜੀ ਹੈ ਉਹ ਉਹ ਜਿਉਂਦੀ ਰਹਿੰਦੀ ਹੈ। ਇਤਿਹਾਸ ਸਿੱਧੇ ਸ਼ੂਨਯਤਾ ਦੇ ਵੱਲ ਕਦੇ ਵੀ ਨਹੀਂ ਵੱਧਦਾ, ਬਲਕਿ ਉਸ ਨੂੰ ਸੰਭਾਲ ਕੇ ਰੱਖ ਰੱਖ ਸਕਦੇ ਨੇ। ਠੀਕ ਹੈ ਜੀ। ਜਿੱਦਾਂ ਤੁਸੀਂ ਮੰਨੋ ਕਿ ਮੀਡੀਆ ਦੇ ਰਾਹੀਂ, ਆਪਾਂ ਸੱਭਿਆਚਾਰ ਦੇ ਰਾਹੀਂ, ਦੋਸਤੋ, ਮੈਨੂੰ ਜਿੱਦਾਂ ਖਬਰਾਂ ਸੁਣਾਉਣ ਦਾ, ਸ਼ਬਦਾਂ ਨੂੰ ਪਰੋਣ ਦਾ ਬਹੁਤ ਸ਼ੌਂਕ ਹੈ। ਇਹ ਕੰਮ ਮੈਂ ਇਸ ਲਈ ਨਹੀਂ ਕਰਦਾ ਹੈਗਾ ਕਿ ਕੋਈ ਮੈਨੂੰ ਜਾਣੇ ਜਾਂ ਪਛਾਣੇ, ਪਰ ਕੱਲ੍ਹ ਨੂੰ ਜੇਕਰ ਮੇਰਾ ਕੰਮ ਵਧੇਰੇ ਲੋਕਾਂ ਨੂੰ ਪਸੰਦ ਆਉਂਦਾ ਹੈ ਤਾਂ ਉਹ ਕੰਮ ਹਮੇਸ਼ਾ ਜ਼ਿੰਦਾ ਰਹੇਗਾ ਵੱਖਰੇ ਵੱਖਰੇ ਮਾਧਿਅਮਾਂ ਦੇ ਰਾਹੀਂ। ਇਤਿਹਾਸ ਦੇ ਵਿੱਚ ਰੁਚੀ ਰੱਖਣ ਵਾਲੇ ਆਪਣੇ ਆਪ ਹੀ ਲੱਭ ਲੈਂਦੇ ਨੇ ਆਪਣੇ ਆਈਡਲਸ ਨੂੰ, ਵਰ੍ਹਿਆਂ ਤੋਂ ਜੰਮੀ ਧੂੜ ਸਾਫ਼ ਕਰਕੇ ਯਾਦ ਦਵਾ ਦਿੰਦੇ ਨੇ ਉਸ ਵੇਲੇ ਦੀ ਜਨਰੇਸ਼ਨ ਨੂੰ ਕਿ ਜੰਮਿਆ ਸੀ ਕੋਈ ਮਾਂ ਦਾ ਪੁੱਤ ਇਹਦੇ ਵਰਗਾ, ਜਿਸ ਤੋਂ ਬਾਅਦ ਸਾਰਿਆਂ ਦੇ ਲਈ ਉਹ ਪ੍ਰੇਰਨਾ ਸਰੋਤ ਬਣ ਜਾਂਦਾ ਹੈ। ਕਿੱਦਾਂ ਦੀ ਲੱਗੀ ਤੁਹਾਨੂੰ ਇਹ ਮੇਰੀ ਰਿਪੋਰਟ, ਜਾਂ ਤੁਸੀਂ ਕੋਈ ਹੋਰ ਵਿਚਾਰ ਇਸ ਦੇ ਉੱਤੇ ਰੱਖਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਔਰ ਹੋਰ ਇਦਾਂ ਦੀਆਂ ਰਿਪੋਰਟਸ ਦੇ ਲਈ ਤੁਸੀਂ ਬਣੇ ਰਹੋ Editor Saab official ਦੇ ਨਾਲ। ਮੈਂ ਸੁਪ੍ਰੀਤ ਸਿੰਘ ਕਾਹਲੋਂ।